ਹਾਂ ਬਾਪੂ।
ਕਿੱਥੇ ਚੱਲਿਆ?
ਮੈਂ ਮੇਰੇ ਦੋਸਤ ਦੀ ਭੈਣ ਦਾ ਵਿਆਹ ਸੀ, ਉੱਥੇ ਚੱਲਿਆ।
ਉਹ ਗੱਲ ਸੁਣ ਮੇਰੀ, ਤੁਹਾਨੂੰ ਵਧੀਆ ਤੋਂ ਵਧੀਆ ਕੱਪੜੇ ਪਾਉਣ ਦਾ ਸ਼ੌਂਕ ਆ, ਨਵੀਂ ਤੋਂ ਨਵੀਂ ਗੱਡੀ ਰੱਖਣ ਦਾ ਸ਼ੌਂਕ ਆ, ਨਾ ਤੁਰਨ ਤੋਂ ਪਹਿਲਾਂ ਕਦੇ ਗੱਡੀ ਤੇ ਕੱਪੜਾ ਤਾਂ ਮਾਰ ਲਿਆ ਕਰੋ।
ਉਹ ਬਾਪੂ, ਹੁਣ ਤਾਂ ਮੇਰੇ ਨਵੇਂ ਕੱਪੜੇ ਪਾਏ ਹੋਏ ਨੇ, ਜੇ ਮੈਂ ਹੁਣ ਗੱਡੀ ਤੇ ਕੱਪੜਾ ਮਾਰੂ, ਮੇਰੇ ਕੱਪੜੇ ਨਹੀਂ ਖਰਾਬ ਹੋਣਗੇ?
ਨਾ ਕੱਪੜੇ ਪਾਉਣ ਤੋਂ ਪਹਿਲਾਂ ਤੈਨੂੰ ਸਮਝ ਨਹੀਂ ਆਈ ਵੀ ਮੈਂ ਬਾਹਰ ਜਾਣਾ, ਕਿਸੇ ਵਿਆਹ ਸ਼ਾਦੀ ਜਾਣਾ, ਮੈਂ ਗੱਡੀ ਸਾਫ਼ ਕਰਕੇ ਰੱਖ ਲਾਂ?
ਉਹ ਕੋਈ ਨਹੀਂ ਬਾਪੂ, ਮੈਂ ਜਾਂਦਾ ਵਾ ਬੱਸ ਸਟੇਸ਼ਨ ਤੋਂ ਗੱਡੀ ਸਾਫ਼ ਕਰਾ ਲੂੰ।
ਉਹ ਮੁੰਡਿਆ, ਐਨੇ ਵੀ ਜਿੱਲੜ ਨਾ ਬਣੋ। ਕਿੰਨਾ ਕੁ ਟਾਈਮ ਲੱਗਦਾ ਕਿਤੇ ਗੱਡੀ ਤੇ ਕੱਪੜਾ ਮਾਰਨ ਨੂੰ, ਗੱਡੀ ਧੋਣ ਨੂੰ? ਓਏ ਤੁਹਾਡੀ ਚੀਜ਼ ਆ, ਤੁਹਾਡੀ ਸ਼ਾਨ ਆ, ਤੁਸੀਂ ਜਾਣਾ। ਉਹ ਕੁਝ ਨਹੀਂ ਘਸ ਜਾਂਦਾ ਜੇ ਬੰਦਾ ਆਪਣੀ ਚੀਜ਼ ਨੂੰ ਸਵਾਰ ਕੇ ਰੱਖਦਾ। ਇਸ ਨਾਲ ਬੰਦੇ ਦੀ ਸੋਭਾ ਵੱਧਦੀ ਆ ਜੇ ਸੋਹਣੇ ਕੱਪੜੇ ਪਾਏ ਹੋਣ, ਸਾਫ਼ ਸੁਥਰੀ ਗੱਡੀ ਹੋਵੇ।
ਬਾਪੂ ਜੀ, ਮੈਨੂੰ ਤੁਹਾਡੀ ਗੱਲ ਬਹੁਤ ਚੰਗੀ ਲੱਗੀ। ਲੈ ਮੈਂ ਹੁਣੇ ਗੱਡੀ ਸਾਫ਼ ਕਰਕੇ ਫੇਰ ਇਹ ਲੈ ਕੇ ਜਾਣਾ।
ਉਹ ਚੱਲ ਛੱਡ, ਕੋਈ ਨਹੀਂ, ਅੱਜ ਤੂੰ ਗੱਡੀ ਧਵਾ ਲਾ। ਅੱਗੇ ਤੋਂ ਹਮੇਸ਼ਾ ਗੱਡੀ ਧੋ ਕੇ, ਸਵਾਰ ਕੇ, ਕੱਪੜਾ ਮਾਰ ਕੇ ਫੇਰ ਕੱਪੜੇ ਪਾਉਣੇ ਨੇ।
ਚੰਗੀ ਸਲਾਹ, ਜਿੱਥੋਂ ਮਿਲ ਜੇ, ਜਦੋਂ ਮਿਲ ਜੇ, ਲੜ ਬੰਨ ਲਓ। ਲੈ ਮੈਂ ਤਾਂ ਹੁਣ ਗੱਡੀ ਧੋ ਕੇ ਹੀ ਜਾਊਂਗਾ। ਲੈ ਕੱਪੜੇ ਲਾਹੁਣ ਤੇ ਪਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ।
ਸ਼ਾਬਾਸ਼ ਪੁੱਤ।